ਢਾਈ ਸਾਲਾਂ 'ਚ ਭਰਾਵੋ ਪੰਜਾਂ ਚੋਂ ਚਾਰ ਗਰੰਟੀਆਂ ਪੂਰੀਆਂ ਕਰਤੀਆਂ, ਸਿਰਫ ਇੱਕ ਔਰਤਾਂ ਵਾਲੀ ਗਰੰਟੀ ਬਾਕੀ ਬਚੀ ਆ, ਸਿਰਫ ਇੱਕ ਬਚੀ ਆ। ਮੈਂ ਤੁਹਾਡੇ ਸਾਹਮਣੇ ਕਹਿੰਦਾ ਇੱਕ ਬਚੀ ਆ। ਜੇ ਅਸੀਂ ਢਾਈ ਸਾਲਾਂ 'ਚ ਚਾਰ ਕਰਤੀਆਂ ਤਾਂ ਜਿਹੜੀ ਇੱਕ ਬਚੀ ਆ ਉਹ ਵੀ ਅਸੀਂ ਬੜੀ ਜਲਦੀ ਜਿਹੜੀ ਆ ਪੂਰੀ ਕਰਾਂਗੇ। ਪੰਜਾਬ ਦੇ ਅੰਦਰ ਅਸੀਂ ਢਾਈ ਸਾਲਾਂ 'ਚ ਕੀ ਕੀ ਕੀਤਾ ਗਾ, ਢਾਈ ਸਾਲਾਂ 'ਚ ਕੀ ਕੀ ਕੀਤਾ ਗਾ ਉਹਦੀ ਮੈਂ ਗੱਲ ਕਰਨੀ ਚਾਹੁੰਦਾ ਗਾ। ਬਹੁਤ ਵੱਡੀ ਗਰੰਟੀ ਮੇਰੇ ਯਾਦ ਆ ਚੰਡੀਗੜ੍ਹ ਦੇ ਪ੍ਰੈਸ ਕਲੱਬ ਦੇ ਅੰਦਰ ਜਦੋਂ ਸਾਡੇ ਸੁਪਰੀਮੋ arvind kejriwal ਜੀ ਆਏ, ਸਰਦਾਰ ਭਗਵੰਤ ਸਿੰਘ ਮਾਨ ਜੀ, ਮੈਂ ਵੀ ਉਹਨਾਂ ਦੇ ਨਾਲ ਬੈਠਾ ਸੀਗਾ, ਤਾਂ ਬਹੁਤ ਵੱਡੀ ਗਰੰਟੀ ਇੱਕ ਅਸੀਂ ਪੰਜਾਬ ਦੇ ਲੋਕਾਂ ਨੂੰ ਦਿੱਤੀ ਸੀਗੀ। ਉਹ ਗਰੰਟੀ ਕੀ ਸੀ ਕਿ ਅਸੀਂ ਬਗੈਰ ਕੋਈ ਵਰਗੀਕਰਨ ਕੀਤੇ, ਬਗੈਰ ਕਿਸੇ ਦਾ ਆਧਾਰ ਕਾਰਡ ਚੈੱਕ ਕੀਤੇ ਆ, ਬਗੈਰ ਕਿਸੇ ਦਾ ਅਸੀਂ ਇਨਕਮ ਕਾਰਡ ਚੈੱਕ ਕੀਤੇ ਆ, ਬਗੈਰ ਕਿਸੇ ਦੀ ਪ੍ਰਾਪਰਟੀ ਚੈੱਕ ਕੀਤੇ ਆ, ਅਸੀਂ ਹਰੇਕ ਪਰਿਵਾਰ ਦੇ ਤਿੰਨ ਸੌ ਯੂਨਿਟ ਮੁਫਤ ਬਿਜਲੀ ਦੇਵਾਂਗੇ। ਅਸੀਂ aam aadmi party ਨੇ ਵਾਅਦਾ ਕੀਤਾ ਸੀ ਭਰਾਵੋ।
Aam Aadmi Party, party,
ਇਹ ਬਹੁਤ ਵੱਡਾ ਵਾਅਦਾ ਸੀਗਾ, ਇਹ ਬਹੁਤ ਵੱਡਾ ਵਾਅਦਾ ਸੀਗਾ। ਪੰਜਾਬ ਦੇ ਵੱਡੇ ਵੱਡੇ ਜਰਨਲਿਸਟ, ਪੰਜਾਬ ਦੇ ਵੱਡੇ ਵੱਡੇ ਪੱਤਰਕਾਰ, ਪੰਜਾਬ ਦੇ ਲੋਕ ਕਹਿੰਦੇ ਸੀ ਕਿ aam aadmi party ਝੂਠ ਬੋਲਦੀ ਹੈ, ਪਰ ਲੇਕਿਨ ਭਰਾਵੋ ਮੈਂ ਉਹ ਸਰਕਾਰ ਦਾ ਹਿੱਸਾ ਗਾ, ਮੈਂ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਹਿੱਸਾ ਗਾ। ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਉਹ ਕੰਮ ਪਹਿਲੇ ਤਿੰਨਾਂ ਮਹੀਨਿਆਂ 'ਚ ਕਰਕੇ ਦਿਖਾਇਆ। ਪਹਿਲੇ ਤਿੰਨਾਂ ਮਹੀਨਿਆਂ 'ਚ ਪੰਜਾਬ ਦੇ ਅੰਦਰ ਬਿਜਲੀ ਦਾ ਬਿੱਲ ਨੱਬੇ ਪਰਸੈਂਟ ਘਰਾਂ ਦਾ ਜ਼ੀਰੋ ਆਉਣ ਲੱਗ ਗਿਆ। ਇਹ ਕੀਰਤੀਮਾਨ ਸਿਰਫ ਤੇ ਸਿਰਫ ਪੰਜਾਬ ਦੇ ਅੰਦਰ aam aadmi party ਨੇ ਸਥਾਪਿਤ ਕੀਤਾ। ਦੂਜੀ ਵੱਡੀ ਗਰੰਟੀ ਪੰਜਾਬ ਦੇ ਅੰਦਰ ਸਰਦਾਰ ਭਗਵੰਤ ਸਿੰਘ ਮਾਨ, arvind kejriwal ਜੀ ਨੇ ਕੀ ਦਿੱਤੀ ਸੀ ਕਿ ਪੰਜਾਬ ਦੇ ਅੰਦਰ ਜਦੋਂ aam aadmi party ਦੀ ਸਰਕਾਰ ਆਊ ਤਾਂ ਅਸੀਂ ਸਕੂਲ ਆਫ ਐਮੀਨੈਂਸ ਬਣਾਵਾਂਗੇ। ਸਕੂਲ ਆਫ ਐਮੀਨੈਂਸ ਬਣਾਉਣ ਦੀ ਗੱਲ ਕੀਤੀ। ਅੱਜ ਪੰਜਾਬ ਦੇ ਹਰੇਕ ਹਲਕੇ ਦੇ ਅੰਦਰ ਸਕੂਲ ਆਫ ਐਮੀਨੈਂਸ ਦਿੱਲੀ ਦੀ ਤਰਜ਼ ਤੇ ਖੁੱਲ ਰਹੇ ਨੇ, ਜਿੱਥੇ ਮੈਂ ਸਮਝਦਾ ਗਰੀਬ ਦਾ ਬੱਚਾ, ਅਮੀਰ ਦਾ ਬੱਚਾ, ਇੱਕ ਛੋਟੇ ਬੰਦੇ ਦਾ ਬੱਚਾ, ਇੱਕ ਵੱਡੇ ਬੰਦੇ ਦਾ ਬੱਚਾ ਬੈਠ ਕੇ ਅੱਛੀ ਕੁਆਲਿਟੀ ਦੀ ਐਜੂਕੇਸ਼ਨ, ਗੁਣਾਤਮਕ ਐਜੂਕੇਸ਼ਨ ਜਿਹੜੀ ਆ ਉਹ ਹਾਸਲ ਕਰ ਰਿਹਾ। ਇੱਕ ਕੀਰਤੀਮਾਨ ਜਿਹੜਾ ਉਹ aam aadmi party ਨੇ ਪੰਜਾਬ ਸਥਾਪਿਤ ਕੀਤਾ। ਪੰਜਾਬ ਦੇ ਅੰਦਰ ਤੀਜੀ ਵੱਡੀ ਗਰੰਟੀ aam aadmi party ਨੇ ਕੀ ਦਿੱਤੀ ਸੀ ਕਿ ਅਸੀਂ ਹਰ ਇੱਕ, ਪਰਮਾਤਮਾ ਨਾ ਕਰੇ ਕੋਈ ਬਿਮਾਰ ਨਾ ਹੋਵੇ, ਜੇਕਰ ਕੋਈ ਬਿਮਾਰ ਹੁੰਦਾ ਤਾਂ ਅਸੀਂ ਹਰੇਕ ਜਗ੍ਹਾ ਜਗ੍ਹਾ ਦੇ ਉੱਤੇ ਮੁਹੱਲਾ ਕਲੀਨਿਕ ਖੋਲਾਂਗੇ। ਇਹ ਵਾਅਦਾ aam aadmi party ਨੇ ਕੀਤਾ ਸੀ। ਮੈਂ ਸਰਕਾਰ ਦਾ ਹਿੱਸਾ, ਮੈਂ ਗਵਾਹ ਗਾ, ਅੱਜ ਪੰਜਾਬ ਦੇ ਅੰਦਰ ਨੌ ਸੌ ਤੋਂ ਵੱਧ ਮੁਹੱਲਾ ਕਲੀਨਿਕ ਕੰਮ ਕਰ ਰਹੇ ਨੇ, ਜਿੱਥੇ ਲੋਕ ਆ ਜਾ ਕੇ ਆਪਣਾ ਇਲਾਜ ਵੀ ਕਰਾਉਂਦੇ ਨੇ, ਆਪਣੇ ਮੁਫਤ ਟੈਸਟ ਵੀ ਕਰਾਉਂਦੇ ਨੇ। ਵੀ ਕੀਰਤੀਮਾਨ ਪੰਜਾਬ ਦੇ ਅੰਦਰ aam aadmi party ਨੇ ਸਥਾਪਿਤ।
Aam Aadmi Party.
ਚੌਥੀ ਗਰੰਟੀ aam aadmi party ਨੇ ਕੀ ਦਿੱਤੀ ਸੀ? ਕਿਉਂਕਿ ਪੰਜਾਬ ਦੇ ਤੁਸੀਂ ਸਾਰੇ ਜਾਣਦੇ ਹੋ, ਪੰਜਾਬ ਦੇ ਅੰਦਰ ਮਿਲਟਰੀ 'ਚ ਭਰਤੀ ਹੋਣ ਦਾ, ਪੰਜਾਬ ਪੁਲਿਸ ਭਰਤੀ ਹੋਣ ਦਾ, C R P F, B S F ਇਹਨਾਂ 'ਚ ਭਰਤੀ ਹੋਣ ਦਾ ਬਹੁਤ ਜਜ਼ਬਾ ਹੈ ਨੌਜਵਾਨਾਂ ਦੇ ਅੰਦਰ, ਕਿਉਂਕਿ ਪੰਜਾਬ ਬਾਰਡਰ ਸਟੇਟ ਹੈਗਾ। ਤਾਂ ਜੇਕਰ ਅਸੀਂ ਇਹ ਕਿਹਾ ਸੀ ਕਿ ਜੇਕਰ ਪਰਮਾਤਮਾ ਨਾ ਕਰੇ, ਜੇਕਰ ਕੋਈ ਪੰਜਾਬ ਦਾ ਜਵਾਨ ਜਿਹੜਾ ਮਿਲਟਰੀ ਚ ਆ, ਬੀਐਸਐਫ ਚ ਆ, ਜੇਕਰ ਉਹ ਖੁਦਾ ਨਾ ਖਾਸਤਾ, ਪ੍ਰਮਾਤਮਾ ਨਾ ਕਰੇ, ਸ਼ਹੀਦ ਹੋ ਜਾਂਦਾ ਦੇਸ਼ ਦੇ ਲਈ, ਤਾਂ ਅਸੀਂ ਉਹਦੇ ਪਰਿਵਾਰ ਦੇ ਲਈ ਸਹਾਇਤਾ ਰਾਸ਼ੀ ਕਰੋੜ ਰੁਪਏ ਕਰਾਂਗੇ। ਇਹ ਵੀ ਵਾਅਦਾ ਸੀ ਭਰਾਵੋ ਪਹਿਲੇ ਦੋ ਮਹੀਨਿਆਂ 'ਚ ਪੰਜਾਬ 'ਚ ਪੂਰਾ ਕਰਤਾ। ਮੈਂ ਉਹ ਗੱਲਾਂ ਕਰ ਰਿਹਾ ਜਿਹੜੀਆਂ ਗਰੰਟੀਆਂ ਦਿੱਤੀਆਂ ਸੀ, ਜਿਹੜੀਆਂ ਗਰੰਟੀਆਂ ਪੂਰੀਆਂ ਕਰਤੀਆਂ, ਜਿਹੜੀਆਂ ਗਰੰਟੀਆਂ ਪੂਰੀਆਂ ਕਰਤੀਆਂ ਢਾਈ ਸਾਲ 'ਚ। ਆ ਤੁਹਾਡੀ ਸਰਕਾਰ ਭਾਰਤੀ ਜਨਤਾ ਪਾਰਟੀ ਦਸ ਸਾਲ ਹੋ ਗਏ, ਦੱਸ ਦੋ ਕਿਹੜੇ ਵਾਅਦੇ ਪੂਰੇ ਹੋਏ ਨੇਗੇ? ਹੋਇਆ ਕੋਈ ਵਾਅਦਾ? ਦੱਸੋ ਹੱਥ ਖੜੇ ਕਰਕੇ। ਸੋ aam aadmi party ਦਾ ਇਤਿਹਾਸ ਆ, aam aadmi party ਦਾ ਗਵਾਹ ਵੀ ਤੁਹਾਡੇ ਸਾਹਮਣੇ ਖੜੇ ਆ ਕਿ ਅਸੀਂ ਢਾਈ ਸਾਲਾਂ 'ਚ ਭਰਾਵੋ ਪੰਜਾਂ 'ਚੋਂ ਚਾਰ ਗਰੰਟੀਆਂ ਪੂਰੀਆਂ ਕਰਤੀਆਂ, ਸਿਰਫ ਇੱਕ ਔਰਤਾਂ ਵਾਲੀ ਗਰੰਟੀ ਬਾਕੀ ਬਚੀ ਆ, ਸਿਰਫ ਇੱਕ ਬਚੀ ਆ। ਮੈਂ ਤੁਹਾਡੇ ਸਾਹਮਣੇ ਕਹਿੰਦਾ ਇੱਕ ਬਚੀ ਆ। ਜੇ ਅਸੀਂ ਢਾਈ ਸਾਲਾਂ 'ਚ ਚਾਰ ਕਰਤੀਆਂ ਤਾਂ ਜਿਹੜੀ ਇੱਕ ਬਚੀ ਆ ਉਹ ਵੀ ਅਸੀਂ ਬੜੀ ਜਲਦੀ ਜਿਹੜੀ ਆ ਪੂਰੀ ਕਰਾਂਗੇ।